ਪਿਆਰੀ ਸਾਧ ਆਪ ਜੀ ਨੂੰ ਪਤਾ ਹੀ ਹੈ ਕਿ ਹਰੇਕ ਸਾਲ ਦੀ ਤਰ੍ਹਾਂ ਇਸ ਸਾਲ ਵੀ ਪਿੰਡ ਫਤਿਹਗੜ੍ਹ ਦੀਆਂ ਸੰਗਤਾਂ ਵੱਲੋਂ ਗੁਰੂ ਕੇ ਲੰਗਰ ਲਗਾਏ ਗਏ ਹਨ।
ਇੱਧਰ ਨੂੰ ਹੋ ਜਾਓ, ਵਿੱਚ ਨਹੀਂ ਆਉਂਦੇ।
ਸੋ ਸਾਡੇ ਵੀਰਾਂ, ਭੈਣਾਂ, ਮਾਤਾਵਾਂ ਅਤੇ ਛੋਟੇ ਛੋਟੇ ਬੱਚਿਆਂ ਨੇ 3 ਦਿਨ ਉਤਸ਼ਾਹ ਭਾਵਨਾ ਨਾਲ ਲੰਗਰਾਂ ਦੀ ਸੇਵਾ ਕੀਤੀ ਹੈ। ਸੋ ਸਾਡੀ ਸਾਰੀ ਪ੍ਰਬੰਧਕ ਕਮੇਟੀ ਵੱਲੋਂ ਗਲਤੀ ਹੋ ਗਈ ਹੋਵੇ ਤਾਂ ਅਸੀਂ ਸਾਰੇ ਮਾਫੀ ਮੰਗਦੇ ਹਾਂ। ਅਸੀਂ ਅੱਗੇ ਤੋਂ ਆਪ ਸਾਰੀਆਂ ਫਤਿਹਗੜ੍ਹ ਦੀਆਂ ਸੰਗਤਾਂ ਤੋਂ ਆਸ ਕਰਦੇ ਹਾਂ, ਅੱਗੇ ਵੀ ਹਰੇਕ ਸਾਲ ਦੀ ਤਰ੍ਹਾਂ ਲੰਗਰ ਲਗਾਏ ਜਾਣਗੇ, ਆਪ ਸੇਵਾ ਕਰਦੇ ਰਹੋਗੇ। ਅਸੀਂ ਫੇਰ ਇੱਕ ਵਾਰੀ ਪ੍ਰਬੰਧਕ ਕਮੇਟੀ ਆਪ ਸਾਰੀਆਂ ਸੰਗਤਾਂ ਦਾ ਧੰਨਵਾਦ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਡੀਓ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਕਰ ਦਿਓ ਜੀ। ਆਪਾਂ ਚੱਲੇ ਸੀ ਸਾਰੀਆਂ ਸੰਗਤਾਂ anandpur sahib ਨੂੰ। ਪਹਿਲਾਂ ਆਪਾਂ ਪਿੰਡ ਵਿੱਚ ਲੰਗਰ ਲਾਉਂਦੇ ਹੁੰਦੇ ਹਾਂ, ਉੱਥੇ ਪੂਰੀ ਸ਼ਰਧਾ ਨਾਲ ਸਾਰੀ ਸੰਗਤਾਂ ਨੇ ਸੇਵਾ ਕੀਤੀ। ਫਿਰ ਉਸ ਤੋਂ ਬਾਅਦ ਹੀ ਆਪਾਂ ਹੋਲੇ ਮਹੱਲੇ ਲੰਘੇ ਤੋਂ ਬਾਅਦ ਹੀ ਆਪਾਂ ਗੁਰੂ ਘਰ ਸਾਰੇ ਦਰਸ਼ਨ ਕਰਕੇ ਆਉਂਦੇ ਹੁੰਦੇ ਹਾਂ। ਸਾਰੀਆਂ ਸੰਗਤਾਂ ਚੱਲੀਆਂ ਸੀਗੀਆਂ ਨੇ ਜੀ। ਜਿੰਨੇ ਹੋ ਸਕਿਆ ਤੁਹਾਨੂੰ ਗੁਰਦੁਆਰੇ ਦਿਖਾਵਾਂਗੇ। ਆਪਾਂ ਜੀ anandpur sahib ਗਏ ਪਹੁੰਚ। ਹੋਲੇ ਮਹੱਲੇ ਤੋਂ ਬਾਅਦ ਵੀ ਸਾਰੀਆਂ ਸੰਗਤਾਂ ਜਿਹੜੀਆਂ ਨਹੀਂ ਆਈਆਂ ਹੁੰਦੀਆਂ, ਉਹ ਵੀ ਦਰਸ਼ਨ ਕਰਕੇ ਜਾਂਦੀਆਂ ਨੇ। ਬਹੁਤ ਜ਼ਿਆਦਾ ਬੱਦਲ ਬਣਿਆ ਹੋਇਆ ਸੀ, ਮੌਸਮ ਠੰਡਾ ਸੀਗਾ। ਬਹੁਤ ਸਾਰੀਆਂ ਸੰਗਤਾਂ ਦੇ ਦਰਸ਼ਨ ਹੋ ਗਏ।
ਇੱਕ ਮਿੰਟ। ਆਪਾਂ ਨੇ ਜੀ ਗੁਰੂ ਘਰ ਮੱਥਾ ਟੇਕਤਾ ਸੀਗਾ। ਜਦੋਂ ਆਪਾਂ ਮੱਥਾ ਟੇਕ ਕੇ ਬਾਹਰ ਆਏ ਤਾਂ ਮੀਂਹ ਬਹੁਤ ਪੈ ਰਿਹਾ ਸੀ। ਸਾਰੀਆਂ ਸੰਗਤਾਂ ਨੇ ਮੱਥਾ ਵਧੀਆ ਟੇਕਤਾ। ਆਪਾਂ ਅੰਦਰੋਂ ਵੀਡੀਓ ਨਹੀਂ ਬਣਾ ਸਕੇ ਤੇ ਵੀਡੀਓ ਬਣਾਉਣੀ ਮਨ੍ਹਾ ਆ। ਸੰਗਤਾਂ ਦੀ ਭੀੜ ਬਹੁਤ ਜ਼ਿਆਦਾ ਸੀਗੀ। ਆਪਾਂ ਜੀ ਹੁਣ ਗੁਰਦੁਆਰਾ ਬਾਉਲੀ ਸਾਹਿਬ ਗਏ ਪਹੁੰਚ, ਜਿੱਥੇ 184 ਪੌੜੀਆਂ ਨੇ। ਉੱਥੇ ਆਪਾਂ ਹੇਠਾਂ ਉਤਰ ਕੇ ਨਾਲੇ ਜਲ ਛਕ ਕੇ ਆਉਂਦੇ ਹਾਂ, ਨਾਲੇ ਮੱਥਾ ਟੇਕ ਕੇ ਆਉਂਦੇ ਹਾਂ। ਆਪਾਂ ਜੀ ਹੁਣ ਪਹੁੰਚ ਗਏ ਕੀਰਤਪੁਰ ਸਾਹਿਬ ਗੁਰਦੁਆਰੇ। ਇੱਥੇ ਵੀ ਆਪਾਂ ਹੁਣ ਦਰਸ਼ਨ ਕਰ ਲਈਏ ਗੁਰੂ ਘਰ। ਸਾਰੀਆਂ ਸੰਗਤਾਂ ਹੁਣ ਮੱਥਾ ਟੇਕਣਗੀਆਂ, ਫਿਰ ਆਪਾਂ ਉਹ ਤੋਂ ਬਾਅਦ 'ਚ ਅਗਲੇ ਗੁਰਦੁਆਰੇ ਜਾਵਾਂਗੇ। ਆਪਾਂ ਜੀ ਹੁਣ ਪਹੁੰਚ ਗਏ ਵਿਛੋੜਾ ਸਾਹਿਬ ਗੁਰਦੁਆਰੇ। ਹੁਣ ਤੁਸੀਂ ਇੱਥੇ ਦੇ ਵੀ ਦਰਸ਼ਨ ਕਰ ਲਓ।
ਹੁਣ ਆਪਾਂ ਜੀ ਗੁਰੂ ਘਰ ਪਹੁੰਚ ਗਏ, ਟਿੱਬੀ ਸਾਹਿਬ ਗੁਰਦੁਆਰੇ। ਹੁਣ ਆਪਾਂ ਇੱਥੋਂ ਦਰਸ਼ਨ ਕਰਕੇ ਫਿਰ ਆਪਾਂ ਘਰ ਨੂੰ ਜਾਵਾਂਗੇ। ਨਾਲੇ ਇੱਥੇ ਸਾਰੀਆਂ ਸੰਗਤਾਂ ਪ੍ਰਸ਼ਾਦਾ ਛਕ ਜਾਣਗੀਆਂ। ਤੁਸੀਂ ਵੀ ਗੁਰੂ ਘਰ ਦੇ ਦਰਸ਼ਨ ਕਰ ਲਓ।
ਕੀ ਕਰਨਾ?
ਪੱਠੇ ਇੱਧਰ ਪਾਏ ਹੋਏ ਆ ਉਰਲੇ ਪਾਸੇ ਹਨਾ। ਲੈ ਲੈ ਲੈ।
ਤੁਹਾਨੂੰ ਜੀ ਇਸ ਗੁਰਦੁਆਰੇ, ਟਿੱਬੀ ਸਾਹਿਬ ਗੁਰਦੁਆਰੇ ਦੇਖਣ ਨੂੰ ਹਰ ਇੱਕ ਤਰ੍ਹਾਂ ਦਾ ਫੁੱਲ ਮਿਲੂਗਾ। ਬਹੁਤ ਹੀ ਵਧੀਆ ਪਾਰਕ ਬਣਾਈ ਹੋਈ ਹੈ। ਬਹੁਤ ਜ਼ਿਆਦਾ ਸੋਹਣੇ ਨੇ ਫੁੱਲ ਬੂਟੇ ਲਾਏ ਹੋਏ।